ਦੋਸਤੋ, ਸਵਾਗਤ ਹੈ ਤੁਹਾਡਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਹੀ ਵੱਡਾ ਅਲਟੀਮੇਟ ਦਿੱਤਾ ਹੈ ਤਹਿਸੀਲਦਾਰਾਂ ਨੂੰ ਕਿ 5 ਵਜੇ ਆਪਣੇ ਡਿਊਟੀ ਤੇ ਹਾਜ਼ਰ ਹੋ। 5 ਵਜੇ 'ਚ ਕੁਝ ਕੁ ਸਮਾਂ ਬਾਕੀ ਹੈ ਤੇ ਹੁਣ ਆਪਾਂ ਤਹਿਸੀਲਦਾਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਆਪਾਂ ਸਾਹਮਣੇ ਦੇਖ ਰਹੇ ਹਾਂ, ਤਹਿਸੀਲਦਾਰ ਸਾਹਿਬ ਦੀ ਗੱਡੀ ਆ ਰਹੀ ਹੈ, ਆਪਾਂ ਉਹਨੂੰ ਰੋਕ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੱਥ ਦਿੰਦੇ ਹਾਂ ਉਹਨਾਂ ਨੂੰ। ਉਹ ਤਹਿਸੀਲਦਾਰ ਸਾਹਿਬ ਦੀ ਗੱਡੀ ਰੁਕ ਗਈ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ।
ਹਾਂ ਕਾਕੇ, ਤੂੰ ਹੱਥ ਦਿੱਤਾ ਸੀ, ਕਿਵੇਂ?
ਤਹਿਸੀਲਦਾਰ ਸਾਹਿਬ, ਮੈਂ ਪੱਤਰਕਾਰ ਹਾਂ ਜੀ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਸੀ।
ਕਾਹਦੀ ਗੱਲਬਾਤ ਕਰਨੀ ਹੈ?
ਆਪਣੇ ਮੁੱਖ ਮੰਤਰੀ ਸਾਹਿਬ ਨੇ ਦੇਖੋ ਅਲਟੀਮੇਟ ਦਿੱਤਾ ਹੈ ਤੁਹਾਨੂੰ 5 ਵਜੇ ਹਾਜ਼ਰ ਹੋਣ ਦਾ ਡਿਊਟੀ ਤੇ, ਕੀ ਹਾਜ਼ਰ ਹੋ ਰਹੇ ਹੋ ਤੁਸੀਂ?
ਯਾਰ, ਅਸੀਂ 5 ਵਜੇ ਨਹੀਂ ਹਾਜ਼ਰ ਹੁੰਦੇ, ਇਹਦਾ ਧੱਕਾ ਯਾਰ ਸਾਡੇ ਨਾਲ। ਅਸੀਂ ਐ ਕਿਸੇ ਦਾ ਧੱਕਾ ਨਹੀਂ ਮੰਨਦੇ ਹੈਗੇ।
ਮਤਲਬ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਨੂੰ ਟਾਲ ਰਹੇ ਹੋ, ਗੱਲ ਨਹੀਂ ਮੰਨੋਗੇ ਤੁਸੀਂ?
ਯਾਰ, ਮੈਂ ਤੈਨੂੰ ਕੀ ਕਹਿ ਰਿਹਾ, ਤੂੰ ਐਵੇਂ ਗੱਲ ਵਧਾਈ ਜਾਂਦਾ। ਮੈਂ ਕਹਿੰਦਾ ਵੀ ਅਸੀਂ 5 ਵਜੇ ਨਹੀਂ ਜੁਆਇਨ ਕਰਦੇ ਯਾਰ ਅਸੀਂ। ਮੈਂ ਤਾਂ 4 ਵੱਜ ਕੇ 59 ਮਿੰਟ ਤੇ ਕਰੂੰਗਾ। ਐ ਯਾਰ, ਅਸੀਂ ਫਿਰ ਤਾਂ ਧੱਕਾ ਹੈ, ਸਾਨੂੰ ਜਿਹੜਾ ਟਾਈਮ ਦਿੱਤਾ ਉਸੇ ਟਾਈਮ ਜੁਆਇਨ ਕਰੀਏ ਅਸੀਂ ਯਾਰ।
ਦਰਸ਼ਕੋ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਇਹ ਸਿਰਫ ਰਿਸ਼ਵਤ ਨਾਲ ਹੀ ਕੰਮ ਕਰਦੇ ਨੇ ਤੇ ਸਾਨੂੰ ਗੱਲਾਂ ਵਿੱਚ ਉਲਝਾ ਰਹੇ ਨੇ। ਚਲੋ, ਫਿਰ ਵੀ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਜੀ? ਕੀ ਵਿਚਾਰ ਨੇ ਤੁਹਾਡੇ ਹੁਣ?
ਯਾਰ, ਕਹਿਣਾ ਤਾਂ ਮੈਂ ਇਹ ਕਹੂੰਗਾ ਵੀ ਸਰਕਾਰ ਸਾਡੇ ਨਾਲ ਕਰ ਰਹੀ ਹੈ ਧੱਕਾ। ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਸਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ। ਤੁਸੀਂ ਮੇਰੀ ਇੱਕ ਗੱਲ ਦੱਸੋ ਮੈਨੂੰ, ਤੁਸੀਂ ਦਾਰੂ ਪੀਂਦੇ ਹੋ?
ਨਹੀਂ ਜੀ।
ਚਲ, ਜਿਹੜਾ ਬੰਦਾ ਮੰਨ ਲਓ ਦਾਰੂ ਪੀਂਦਾ ਹੈ, ਭੁੱਕੀ ਖਾਂਦਾ ਹੈ, ਫੀਮ ਖਾਂਦਾ ਹੈ, ਜੇ ਆਪਾਂ ਉਹਨੂੰ ਕਹੀਏ ਵੀ ਤੂੰ ਅੱਜ ਹੀ ਛੱਡ ਦੇ, ਛੱਡ ਦੂਗਾ?
ਨਹੀਂ, ਉਹ ਸਮਾਂ ਲੱਗਦਾ ਜੀ।
ਇਮਾਨਦਾਰੀ ਨਾਲ ਸਮਾਂ ਲੱਗੂਗਾ ਨਾ।
ਜੀ, ਜੀ।
ਸਰਕਾਰ ਸਾਨੂੰ ਕਹਿ ਰਹੀ ਹੈ ਅੱਜ ਹੀ ਰਿਸ਼ਵਤ ਬੰਦ ਕਰ ਦਿਓ। ਯਾਰ, ਲੋਕ ਮਖੌਲ ਕਰੀ ਜਾਂਦੇ ਨੇ, ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਈਦਾ ਹੁੰਦਾ ਹੈ? ਇਹ ਤਾਂ ਬਿਮਾਰੀ ਹੈ, ਜਿਹੜੀ ਰਿਸ਼ਵਤ ਹੈ, ਬਿਮਾਰੀ ਹੈ। ਇੱਕਦਮ ਕਿਵੇਂ ਛੱਡ ਦਾਂਗੇ?
ਜੀ।
ਸਰਕਾਰ ਸਾਨੂੰ ਮੌਕਾ ਦੇਵੇ ਵੀ ਅੱਜ ਅਸੀਂ 50 ਲਿਆ, ਕੱਲ੍ਹ ਨੂੰ 45 ਲਵਾਂਗੇ, ਫਿਰ ਅਸੀਂ 30 ਲਵਾਂਗੇ, 28, 27, ਐ ਕਰਦੇ ਕਰਦੇ 2031 ਤੱਕ ਚਲੋ ਛੱਡ ਦਾਂਗੇ।
ਹੁਣ ਤੁਹਾਡੀਆਂ ਮੰਗਾਂ ਕੀ ਨੇ ਜੀ ਹੁਣ?
ਯਾਰ, ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਇੱਕਦਮ ਸਾਨੂੰ ਨਾ ਛਡਾਓ। ਤੇ ਨਾਲੇ ਜਿਹੜਾ ਜਿਵੇਂ ਨਸ਼ਾ ਛਡਾਊ ਕੇਂਦਰ ਨੇ ਨਾ ਬਣਾਏ ਹੋਏ ਸਰਕਾਰ ਨੇ, ਉਵੇਂ ਇੱਕ ਰਿਸ਼ਵਤ ਛਡਾਊ ਕੇਂਦਰ ਹੈ ਜਿਹੜਾ ਸਰਕਾਰ ਨੂੰ ਬਣਾਉਣਾ ਚਾਹੀਦਾ ਹੈ।
ਜੀ।
ਕਿਉਂਕਿ ਰਿਸ਼ਵਤ ਕਿਹੜਾ ਹੀ ਛੱਡੀ ਜਾਊਗੀ, ਇਹ ਵੀ ਨਸ਼ਾ ਹੈ।
ਜੀ।
ਸਾਡੇ ਬੰਦਿਆਂ ਨੂੰ ਉੱਥੇ ਭਰਤੀ ਕਰੇ ਸਰਕਾਰ। ਸਰਕਾਰ ਤਾਂ ਚੱਕ ਚੱਕ ਕੇ ਸਾਨੂੰ ਅੰਦਰ ਸਿੱਟ ਰਹੀ ਹੈ। ਮੈਂ ਤਾਂ ਕਹਿੰਦਾ ਜਿਹੜੇ ਬੰਦੇ ਅੰਦਰ ਨੇ, ਉਹਨਾਂ ਨੂੰ ਵੀ ਸਰਕਾਰ ਅੰਦਰ ਬੈਠਿਆਂ ਨੂੰ ਜੇਲ੍ਹ ਭੱਤਾ ਦੇਵੇ।
ਜੀ।
ਠੀਕ ਹੈ, ਤਾਂ ਕਿ ਉਹਨਾਂ ਦਾ BP ਸਹੀ ਰਹੇ, ਉਹਨਾਂ ਦਾ ਸ਼ੂਗਰ ਸਹੀ ਰਹੇ। ਹੁਣ ਸਾਡਾ BP down ਹੋ ਜਾਂਦਾ ਜੇ ਅਸੀਂ ਪੈਸਾ ਨਾ ਲਈਏ।
ਜੀ, ਇਨਡਾਇਰੈਕਟਲੀ ਤੁਸੀਂ ਇਹ ਕਹਿੰਦੇ ਹੋ ਵੀ ਰਿਸ਼ਵਤ ਲੈਣਾ ਬਹੁਤ ਵਧੀਆ ਗੱਲ ਹੈ ਤੇ ਨਾਫਰਮਾਨੀ ਕਰ ਰਹੇ ਹੋ ਤੁਸੀਂ ਸਰਕਾਰ ਦੇ ਹੁਕਮ ਦੀ।
ਵੀਰੇ, ਜਿਹੜੇ ਮੰਨ ਲਓ ਰਿਸ਼ਵਤ ਹੈ, ਜੇ ਉਹਦੇ ਨਾਲ ਸਾਡੇ ਸਰੀਰ ਚੱਲਦੇ ਨੇ, ਸਾਡੇ ਪਰਿਵਾਰ ਚੱਲਦੇ ਨੇ, ਠੀਕ ਹੈ, ਤਾਂ ਫਿਰ ਵਧੀਆ ਹੈ, ਚੱਲਣੇ ਚਾਹੀਦੇ ਨੇ।
ਜੀ, ਤਹਿਸੀਲਦਾਰ ਸਾਹਿਬ, ਪਰਿਵਾਰ ਤਾਂ ਆਪਣੀ ਤਨਖਾਹ ਨਾਲ ਵੀ ਚੱਲ ਸਕਦਾ ਹੈ, ਰਿਸ਼ਵਤ ਨਾਲ ਜ਼ਰੂਰੀ ਚੱਲਦਾ ਜੀ ਪਰਿਵਾਰ ਤੁਹਾਡਾ?
ਉਹ ਤਨਖਾਹ ਨਾਲ ਤਾਂ ਖਰਚੇ ਵੀ ਨਹੀਂ ਪੂਰੇ ਹੁੰਦੇ, ਗੱਡੀ ਦਾ ਡੀਜ਼ਲ ਹੀ ਨਹੀਂ ਪੂਰਾ ਹੁੰਦਾ ਤਨਖਾਹ ਨਾਲ। ਤੇ ਨਾਲੇ ਯਾਰ, ਅਸੀਂ ਕਿਹੜਾ ਮੰਗਣ ਜਾਂਦੇ ਆ? ਲੋਕ ਸਾਡੇ ਕੋਲੇ ਆ ਕੇ ਖੁਦ ਸਾਨੂੰ ਦੇ ਕੇ ਜਾਂਦੇ ਨੇ, ਹੱਥ ਬੰਨ੍ਹ ਕੇ ਦੇ ਕੇ ਜਾਂਦੇ ਨੇ।
ਜੀ।
ਲੋਕ ਤਾਂ ਆਪ ਰਜਿਸਟਰੀਆਂ ਦੇ ਉਹ ਖਰਚੇ ਘਟਾਉਣ ਦੇ ਮਾਰੇ ਸਾਨੂੰ ਆਪ ਕਹਿੰਦੇ ਨੇ ਵੀ ਸਾਡਾ ਇਧਰੋਂ ਲੱਖ ਬਚਾਓ ਜੀ, ਤਾਂ ਫਿਰ 20,000 ਅਸੀਂ ਲੈ ਕੇ ਲੱਖ ਰੁਪਏ ਦਾ ਕੰਮ ਕਰਦੇ ਆ। ਯਾਰ, ਕੀ ਮਾੜਾ ਹੈ, ਦੱਸੋ ਮੈਨੂੰ।
ਜੀ, ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ, ਤੁਸੀਂ 5 ਵਜੇ ਤੱਕ ਨਹੀਂ ਹਾਜ਼ਰ ਹੋਏ ਤਾਂ ਤੁਹਾਡੀ ਜਗ੍ਹਾ ਤੇ ਨਵੇਂ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਕੀ ਕਹੋਗੇ ਜੀ ਹੁਣ ਤੁਸੀਂ?
ਯਾਰ, ਇਹਦੇ ਬਾਰੇ ਮੈਂ ਕੀ ਕਹਿ ਸਕਦਾ? ਨਵੇਂ ਬੰਦੇ ਵੀ, ਉਹਨਾਂ ਨੂੰ ਵੀ ਅਸੀਂ ਟ੍ਰੇਨਡ ਕਰਾਂਗੇ, ਉਹਨਾਂ ਨੂੰ ਕੀ ਰੋਕ ਲੂਗੀ?
ਜੀ।
ਉਹਨਾਂ ਦੀ ਟ੍ਰੇਨਿੰਗ ਸਾਡੇ ਰਾਹੀਂ ਹੋਊਗੀ। ਸਾਨੂੰ ਉਸਤਾਦ ਜੀ ਮੰਨਦੇ ਨੇ ਨਵੇਂ ਬੰਦੇ, ਆ ਜਾਣ, ਕੋਈ ਗੱਲ ਨਹੀਂ।
ਮਤਲਬ ਤੁਸੀਂ ਨਵੇਂ ਬੰਦਿਆਂ ਨੂੰ ਵੀ ਰਿਸ਼ਵਤ ਲੈਣ ਲਾ ਦੋਗੇ?
ਵੀਰੇ, ਪਰੰਪਰਾ ਚੱਲਦੀ ਰਹਿਣੀ ਚਾਹੀਦੀ ਹੈ, ਵਿਰਾਸਤ ਅਗਲੀ ਪੀੜ੍ਹੀ ਤੋਂ ਅਗਲੀ ਪੀੜ੍ਹੀ ਜਾਣੀ ਚਾਹੀਦੀ ਹੈ।
ਜੀ।
ਕਿਸਾਨ ਦਾ ਮੁੰਡਾ ਕਿਸਾਨ ਬਣੂਗਾ, ਠੀਕ ਹੈ, ਦੁਕਾਨਦਾਰ ਦਾ ਮੁੰਡਾ ਅੱਗੇ ਦੁਕਾਨ ਕਰਦਾ, ਬਿਜ਼ਨਸਮੈਨ ਦਾ ਮੁੰਡਾ ਬਿਜ਼ਨਸ ਕਰਦਾ। ਤਾਂ ਸਾਡੇ ਜਿਹੜੇ ਨਵੇਂ ਮੁੰਡੇ ਨੇ, ਸਾਡੇ ਮਗਰ ਆਉਣ। ਦੂਜੀ ਗੱਲ, ਜੇ ਸਰਕਾਰ ਨੇ ਸਾਡਾ ਪੂਰਾ ਬਾਈਕਾਟ ਕਰਨਾ ਹੈ, ਵੀ ਸਾਡੀ ਜਿਹੜੀ ਉਹ ਰਿਸ਼ਵਤ ਹੈ ਬੰਦ ਕਰਨੀ ਹੈ, ਫਿਰ ਸਾਡੇ ਮਹਿਕਮੇ ਦਾ ਨਾਮ ਚੇਂਜ ਕਰ ਦਿਓ। ਫਿਰ ਮਾਲ ਮਹਿਕਮਾ, ਜੇ ਮਾਲ ਨਹੀਂ ਲਊਗਾ, ਫਿਰ ਹੋਰ ਕੀ ਕਰੂਗਾ, ਇਹ ਦੱਸੋ ਮੈਨੂੰ।
ਜੀ।
ਫਿਰ ਸਾਡੇ ਮਹਿਕਮੇ ਦਾ ਨਾਂ ਐ ਕਰੋ, ਫਿਰ ਕੋਈ ਡਾਕ ਮਹਿਕਮਾ, ਕੋਈ ਹੋਰ ਮਹਿਕਮਾ ਕਰ ਦਿਓ, ਕੋਈ ਆਲੂ ਗੋਭੀ ਮਹਿਕਮਾ ਕਰ ਦਿਓ, ਸਬਜ਼ੀ ਵੇਚ ਲਿਆ ਕਰਾਂਗੇ ਅਸੀਂ।
ਜੀ, ਤੇ ਆਖਰ ਦੇ ਵਿੱਚ ਇੱਕ ਵਾਰ ਫੇਰ ਤੋਂ ਪੁੱਛ ਰਿਹਾ, ਹਾਜ਼ਰ ਹੋ ਰਹੇ ਜੀ ਡਿਊਟੀ ਤੇ?
ਕਾਕਾ, ਜਿਹੜੇ ਹਿਸਾਬ ਨਾਲ ਤੂੰ ਗਟਸ ਨਾਲ ਗੱਲ ਕਰ ਰਿਹਾ, ਮੈਨੂੰ ਐ ਲੱਗਦਾ ਤੇਰੇ ਕੋਲੇ ਮਰਲਾ ਜ਼ਮੀਨ ਵੀ ਨਹੀਂ ਹੋਣੀ। ਜੇ ਹੁੰਦੀ ਨਾ, ਤੂੰ ਇੰਨੀ ਗਟਸ ਨਾਲ ਮੇਰੇ ਨਾਲ ਗੱਲ ਨਹੀਂ ਕਰ ਸਕਦਾ, ਠੀਕ ਹੈ ਨਾ? ਡਿਊਟੀ ਤੇ ਚਲੋ ਹਾਜ਼ਰ ਹੋਣਾ, ਦੇਖੋ, ਅਸੀਂ ਤਾਂ ਆਰਾਮ ਹੀ ਕਰਨਾ, ਘਰੇ ਵੀ ਮੈਂ ਸੁੱਤਾ ਪਿਆ ਸੀ, ਠੀਕ ਹੈ, ਦਫ਼ਤਰ 'ਚ ਵੀ ਸੌਣਾ ਹੀ ਹੈ।
ਜੀ।
ਤਾਂ ਕੀ ਪ੍ਰੋਬਲਮ ਹੈ? ਤਾਂ ਮੈਨੂੰ ਜਾਣ ਦੇ ਹੁਣ।
ਜੀ, ਇਹ ਸਨ ਜੀ ਸਾਡੇ ਤਹਿਸੀਲਦਾਰ ਸਾਹਿਬ ਤੇ ਹੁਣ ਸਾਡੇ ਤੋਂ ਭੱਜਦੇ ਨਜ਼ਰ ਆ ਰਹੇ ਨੇ। ਸਰ, ਸਰ, ਗੱਲ ਤਾਂ ਕਰ ਲਓ ਪੂਰੀ।